ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! MC corporation ਮੁਰਦਾਬਾਦ! MC Amritsar ਮੁਰਦਾਬਾਦ! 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 ਇਹ ਵੀ ਪਿਆਣ ਆਪਣੇ ਬੱਚਿਆਂ ਨੂੰ ਤੇ ਇਹਨਾਂ ਨੂੰ ਪਤਾ ਲੱਗੇ।
ਪਤਾ ਲੱਗੇ ਗੰਦਾ ਪਾਣੀ ਦਾ ਕੀ ਅਸਰ ਹੁੰਦਾ ਗੰਦੇ ਪਾਣੀ ਦਾ।
ਇਹੀ ਬੋਤਲਾਂ ਵੇਖੋ ਜੀ, ਆਹ ਦੇਖੋ, ਇਹ ਜੰਮਿਆ, ਕਚਰਾ ਜੰਮਿਆ ਜੀ। ਕੋਈ ਹੱਲ ਨਹੀਂ ਕਰਨ ਦੇ, ਕੰਪਲੇਂਟਾਂ ਤੇ ਕੰਪਲੇਂਟਾਂ ਕਰੋ, ਹੱਲ ਕੋਈ ਨਹੀਂ ਕਰਨ ਦੇ।
ਦੇਖੋ ਜੀ ਪਾਣੀ, ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਹੈ।
ਬੋਤਲ ਹਿਲਾ ਕੇ ਦਿਖਾਓ, ਕਿੰਨੀ ਗੰਦ ਥੱਲੇ ਲੱਗਾ ਹੈ। ਬੋਤਲ ਹਿਲਾਓ, ਥੱਲੇ ਹਿਲਾਓ ਬੋਤਲ ਨੂੰ। ਥੱਲੇ ਕਰ ਵੀ ਆਵੇ ਉੱਪਰ। ਦੇਖੋ ਪਾਣੀ ਦਾ ਰੰਗ, ਪਾਣੀ ਦਾ ਰੰਗ।
ਇਹ ਪਾਣੀ ਦੇਖੋ, ਪਾਣੀ ਹੈ। ਇਹ ਪਾਣੀ ਨੂੰ ਪਈ ਹੈ।
ਪਾਣੀ ਦਾ ਰੰਗ ਹੈਗਾ ਵਾ।
ਬੱਚਿਆਂ ਦੀ ਭਾਈ ਸਕਿਨ ਖਰਾਬ ਹੋ ਰਹੀ ਹੈ।
ਹਾਂ, ਡਾਕਟਰ।
ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਹੈ।
ਬੋਤਲ ਪਾ।
ਮੇਰਾ ਨਾਮ ਹੈ ਸੁਨੀਤਾ। ਹਾਂਜੀ, ਸੰਧੂ ਕਲੋਨੀ 'ਚ ਰਹਿੰਦੇ, ਗਲੀ ਨੰਬਰ 2 ਜੇ ਸਾਡੀ। ਕਿਸੇ ਕੰਮ ਅੱਜ ਤੁਹਾਨੂੰ ਪਤਾ ਕਿੰਨੇ ਸਾਲ ਹੋ ਗਏ ਨੇ ਪਾਣੀ ਸਮੱਸਿਆ ਕਰਦਿਆਂ ਨੂੰ। ਆਂਦੇ ਝਾਤੀ ਮਾਰ ਕੇ ਚਲ ਜਾਂਦੇ ਨੇ, ਆਂਦੇ ਮੋਟਰਾਂ ਛੱਡੋ, ਮੋਟਰਾਂ ਛੱਡਣੇ ਤੇ ਪਾਣੀ ਕਹਿੰਦੇ ਤੁਹਾਡਾ ਥੋੜਾ ਗੰਦਾ, ਉਹਨਾਂ ਦਾ ਥੋੜਾ ਜ਼ਿਆਦਾ ਗੰਦਾ ਹੈ, ਤੁਹਾਡਾ ਥੋੜਾ ਘੱਟ ਗੰਦਾ ਹੈ। ਅਸੀਂ ਕਿ ਇੱਕੋ ਪੈਪ 'ਚ ਪਾਣੀ ਭਾਜੀ ਆਂਦਾ ਨਾ ਸੋਚਿਆ ਜਾਏ ਤੇ। ਹਾਂ, ਅਸੀਂ ਘਰ ਵੀ ਜਾ ਕੇ ਆਏ ਹਾਂ, ਅਸੀਂ ਸਾਰੇ ਇਕੱਠੇ ਹੋ ਕੇ, ਐਸੀ ਗੱਲ ਨਹੀਂ ਹੈਗੀ ਜੇ, ਕੋਈ ਮਸਲੇ ਹੱਲ ਨਹੀਂ ਜੇ ਕਰਦੇ। ਆਂਦੇ ਨੇ, ਇਹ ਫਾਰਮੈਲਟੀਆਂ ਜਿਹੀਆਂ ਕਰਕੇ ਚਲ ਜਾਂਦੇ ਜੇ, ਬਸ ਹੋਰ ਕੁਛ ਨਹੀਂ ਜੇ। ਹਾਂਜੀ।
ਮੇਰਾ ਨਾਮ ਬਲਵੀਰ ਹੈਗਾ ਜੀ। ਹਾਂਜੀ, ਸੰਧੂ ਕਲੋਨੀ ਹੈ। ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਆ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਹੈ।
ਹਾਂਜੀ, ਭਰੇ ਰਹਿੰਦੇ ਨੇ।
ਸਾਡੇ 12 ਮਹੀਨੇ ਭਰੇ ਰਹਿੰਦੇ, 12 ਮਹੀਨੇ ਪਾਣੀ ਗੰਦਾ ਆਉਂਦਾ ਹੈ, ਸਾਲ ਡੇਢ ਸਾਲ ਤੋਂ। ਅੱਜ ਤੇ ਮੇਰਾ ਐਕਵਾਗਾਰਡ ਬਿਲਕੁਲ ਬੰਦ ਹੋ ਗਿਆ ਜੀ, ਤੇ ਮੈਂ ਚੌਥੀ ਗਲੀ ਤੋਂ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉੱਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੁਸੀਂ ਦੱਸੋ, ਗਰਮੀ ਇੱਕ ਵਾਟਰ ਕੂਲਰ ਲਿਆਂਗੇ, ਕਿੰਨਾ ਕੁ ਹੋ ਗਿਆ? ਬਹੁਤ ਦੱਸੋ ਕਿ ਨਹਾਉਣ ਤੋਂ ਹੀ ਮੁਸ਼ਕਲ ਜੇ, ਬੱਚੇ ਨਹਾਉਂਦੇ ਨਹੀਂ। ਪਾਣੀ ਇੱਕ ਗੰਦਾ ਹੈਗਾ, ਬੋ ਬੜੀ ਆ ਰਹੀ ਹੈ। ਬੱਚੇ ਨਹਾਉਂਦੇ ਨਹੀਂ, ਕੀ ਕਰੀਏ? ਕਿੱਥੇ ਬੱਚੇ ਨਹਾਉਣ ਵਾਸਤੇ ਭੇਜੀਏ? ਰਿਸ਼ਤੇਦਾਰ ਕੀ ਕਹਿੰਦੇ? ਉਹ ਕਹਿੰਦੇ ਤੁਹਾਡੇ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਅਸੀਂ ਤੁਹਾਡੇ ਕੋਲ ਕੀ ਬੋ ਆਉਂਦੀ ਹੈ। ਮੈਂ ਖੁਦ ਬਿਮਾਰ ਹੋ ਗਈ, ਮੈਨੂੰ ਇਨਫੈਕਸ਼ਨ ਹੋ ਗਈ ਹੈ।
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦਾ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ। ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ
ਕੁਝ ਪਾਣੀ ਦਾ, ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਆ ਰਿਹਾ ਜੀ।
ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ 90% ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੀ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ